ਹੁਣ ਝੋਟਾ ਬੋਲੂਗਾ ਤਿੰਨ ਮਿੰਟ ਦੇ ਲਈ। ਕਾਕਾ ਕੋਟਲਾ ਜੀ ਬੈਠੇ ਸਾਡੇ ਕੋਲ।
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਲੈ ਵੀ ਮੈਂ ਬੋਲੂ ਜਮਾ ਸੱਚ, ਕਿਸੇ ਦੇ ਗੋਡੇ ਵੱਜੇ, ਕਿਸੇ ਦੇ ਗਿੱਟੇ ਵੱਜੇ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ। ਤਿੰਨ ਮਹੀਨੇ ਮੇਰੀ ਢੂਹੀ ਤੇ ਸਟੇਜ ਰਹੀ ਹੈ, ਮੈਂ ਅੰਦਰ ਸੀ, ਮੇਰੀ ਢੂਹੀ ਤੇ ਸਟੇਜ ਹੈ। ਅੱਜ ਆ ਭਾਨੇ ਦੀ ਢੂਹੀ ਤੇ ਸਟੇਜ ਹੈ। ਤੁਹਾਡੇ ਲੋਕਾਂ ਦਾ ਪਿਆਰ ਹੈ, ਮੇਰੇ ਨਾਲ ਵੀ ਬਹੁਤ ਸੀ। ਤੁਹਾਡੇ ਦਿਲਾਂ 'ਚ ਕੀ ਹੈ ਮੈਂ ਦੱਸੂ, ਮੇਰੇ ਦਿਲ 'ਚ ਕੀ ਸੀ ਮੈਂ ਦੱਸੂ। ਗੱਲ ਕਰ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ, ਆਪਣੇ ਪੰਜਾਬ ਦੇ ਮੱਥੇ ਤੋਂ ਕਲੰਕ ਪੂੰਝਣ ਵਾਲਾ ਮਹਾਨ ਸੂਰਮਾ। ਆਪਾਂ ਝੋਟਾ ਝੋਟਾ ਕੀ ਝੋਟਾ, ਇੱਕ ਪਸ਼ੂ ਭਾਨਾ। ਚਲੋ ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਹੈ, ਮਾਨ ਆਪਣੇ ਮੱਥੇ ਤੋਂ ਕਲੰਕ ਪੂੰਝਣ ਸਰਦਾਰ ਜਗਤਾਰ ਸਿੰਘ ਹਵਾਰਾ। ਇਹ ਬਾਪੂ ਜੀ ਸਾਡੇ ਵਿੱਚ ਬੈਠਾ, ਕਿਸੇ ਨੇ ਨਾਂ ਲਿਆ? ਸਾਡੀ ਤਰਾਸਦੀ ਹੈ, ਅਸੀਂ ਆਪਦੇ ਹੀਰਿਆਂ ਨੂੰ ਭੁੱਲ ਜਾਂਦੇ ਹਾਂ। ਕੋਈ ਨਵਾਂ ਆਉਂਦਾ ਮੇਰੇ ਵਰਗਾ ਝੋਟਾ, ਕੋਈ ਹੋਰ ਆਉਂਦਾ ਫਲਾਨਾ ਇਮਕਾ ਟਿਮਕਾ, ਅਸੀਂ ਆਪਦੇ ਪੁਰਾਣੇ ਯੋਧੇ ਨੂੰ ਭੁੱਲ ਜਾਂਦੇ ਹਾਂ। ਮੈਂ ਤਿੰਨ ਮਹੀਨੇ ਅੰਦਰ ਰਿਹਾ, ਤੁਹਾਡੇ ਲੋਕਾਂ ਦਾ ਪੂਰਾ ਸਾਥ ਮਿਲਿਆ, ਯੂਨੀਅਨਾਂ ਨੇ ਪੂਰਾ ਗੱਜ ਵੱਜ ਕੇ ਸਾਥ ਦਿੱਤਾ। ਸਭ ਲੋਕ ਹਜੇ ਵੀ ਧਰਨਾ ਚੱਲੀ ਜਾਂਦਾ ਨਸ਼ੇ ਖਿਲਾਫ, ਦਿਨ ਰਾਤ ਲੜਦੇ ਫਿਰਨਾ। ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ, ਉਹ ਪਰਚਿਆਂ ਦੀਆਂ ਤਰੀਕਾਂ ਪੈਂਦੀਆਂ, ਕੋਈ ਮੁੱਕਰ ਗਏ, ਕੋਈ ਮੈਂ ਬਰੀ, ਪਰਚਿਆਂ ਦੀਆਂ ਤਰੀਕਾਂ ਪੈਂਦੀਆਂ ਨੇ ਮੇਰੀਆਂ, ਉਹ ਪਰਚਿਆਂ ਦੀਆਂ ਤਰੀਕਾਂ ਪੈਂਦੀਆਂ ਤੇ ਚਾਰ ਹੋਰ ਲੰਮੇ ਪਾਏ ਨੇ ਪਰਚੇ ਮੇਰੇ ਤੇ। ਤਿੰਨ ਮਹੀਨੇ ਮੈਂ ਅੰਦਰ ਰਿਹਾ, ਅੰਦਰ ਰਹਿਣ ਤੇ ਮੈਂ ਕੀ ਪਤਾ ਕੀ ਦੇ ਦਿੰਦੇ ਨੇ ਨਾ, ਵਿਕੇ ਨਾ ਝੁਕੇ ਨਾ ਇਹ ਹਨਾ। ਮੈਨੂੰ ਉਸ ਤੋਂ ਬਾਅਦ ਬੀਪੀ ਦੀ ਸ਼ਿਕਾਇਤ ਹੁੰਦੀ ਹੈ, ਮੈਂ ਫੇਰ ਵੀ ਲੜਦਾ ਫਿਰਦਾ। ਸੋ ਆਪਾਂ ਅੱਜ ਮੈਨੂੰ ਨਹੀਂ ਪਤਾ ਹੈਗਾ ਕਮੇਟੀ ਕੀ ਫੈਸਲਾ ਲਊਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ। ਅਸੀਂ ਤਾਂ ਬੇਨਤੀ ਕਰਦੇ ਅੰਦਰ ਬੈਠਾ, ਹੁਣ ਉਹ ਤਾਂ ਯੋਧੇ ਜਿਹੜੇ ਸਤਾਈ ਸਾਲਾਂ ਤੋਂ ਬੈਠੇ ਨੇ, ਉਹਨਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ। ਦੀਪ ਸਿੱਧੂ ਬਾਈ ਸਾਡਾ ਚੱਲ ਗਿਆ, ਅਸੀਂ ਦੀਪ ਦੇ ਜਗਾਏ ਹੋਏ ਦੀਵੇ ਆ, ਹਜ਼ਾਰ ਲਾ ਕੇ ਜਾਵਾਂਗੇ। ਸਾਡਾ ਅੰਮ੍ਰਿਤਪਾਲ ਸਾਨੂੰ ਜਗਾ ਗਿਆ, ਫੇਰ ਬਾਹਰ ਆਊਗਾ। ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ, ਲੱਖਾਂ ਆਉਣਗੇ। ਕਿੰਨਾ ਸਿੱਖ ਜਾਗਿਆ ਹੈਗਾ।
ਤੇ ਬਾਈ ਲੰਗਰ ਲਾਇਆ ਮੁੰਡਿਆਂ ਨੇ, ਜਿਹਨੇ ਲੰਗਰ ਛਕਣਾ ਹੋਇਆ ਛਕਿਓ, ਤੇ ਬਾਈ ਬਣ ਕੇ ਜਾਇਓ ਨਾ, ਕਾਹਲੀ ਨਾ ਕਰਿਓ, ਸਭ ਨੂੰ ਸੁਣ ਕੇ ਜਾਇਓ, ਆਪ ਆਪ ਦਾ ਪੂਰਾ ਸਮਰਥਨ ਦਿਓ। ਤੇ ਜਿੱਥੇ ਤੁਹਾਨੂੰ ਕਮੇਟੀ ਕਹੂਗੀ, ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਸੰਗਰੂਰ ਘੇਰ ਲਓ, ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰੋ ਕੱਲ ਨੂੰ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂ ਮੈਨੂੰ ਪਤਾ ਹੈ ਅੱਜ ਮੀਟਿੰਗ ਕਰਾਂਗੇ, ਦਸ ਦਿਨਾਂ ਬਾਅਦ ਮੀਟਿੰਗ ਕਰਾਂਗੇ, ਚੌਦਾਂ ਦਿਨਾਂ ਬਾਅਦ ਮੀਟਿੰਗ ਕਰਾਂਗੇ, ਅੱਡ ਅੱਡ ਮੂੰਹ ਹੋ ਜਾਂਦੇ ਨੇ, ਅਫਸਰਾਂ ਨਾਲ ਗੱਲਾਂ ਹੋ ਜਾਂਦੀਆਂ ਨੇ, ਲੋਕਾਂ ਦੀ ਕੋਈ ਸੁਣਦਾ ਨਹੀਂ। ਜੋ ਤੁਸੀਂ ਦਿਲ 'ਚ ਲੈ ਕੇ ਆਏ ਹੋ, ਐਡਾ ਵੱਡਾ ਹੜ੍ਹ ਆਇਆ, ਮੇਰੇ ਵੱਲ ਵੀ ਆਇਆ ਸੀ, ਮੈਂ ਦੇਖ ਨਹੀਂ ਸਕਿਆ। ਮੈਂ ਤੁਹਾਡਾ ਧੰਨਵਾਦ ਆ ਕੱਲੇ ਕੱਲੇ ਬੰਦੇ ਦਾ। ਤੁਹਾਡੇ ਦਿਲ ਦੀ ਗੱਲ ਦੱਸੋ, ਸੰਗਰੂਰ ਦੀ ਕੋਠੀ ਤੇ ਘੇਰਨੀ ਆ ਨਾ ਭਗਵੰਤ ਮਾਨ ਦੀ, ਹੱਥ ਖੜੇ ਕਰ ਦੋ ਕੱਲਾ ਕੱਲਾ ਬੰਦਾ,
ਬਾਈ ਯਾਰ ਮਾੜਾ ਜਿਹਾ ਮਾੜਾ ਜਿਹਾ।
ਫੇਰ ਹੱਲ ਹੋਣਾ, ਨਹੀਂ ਐਂ ਹੋਈ ਚੱਲੂ, ਇੱਥੇ ਹਾਂ ਕਰ ਲੋ, ਇੱਥੇ ਹਾਂ ਕਰ ਲੋ, ਉਹ ਅੰਦਰ ਬੈਠਾ ਸੁਣੀ ਜਾਓ, ਹੋਰ ਪਰਚੇ ਪਾਈ ਜਾਣਗੇ। ਸਿੱਧੀ ਭਗਵੰਤ ਮਾਨ ਦੀ ਕੋਠੀ ਘੇਰੋ। ਮੈਂ ਭਾਨੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਤੇ ਗੌਰ ਕਰਨ, ਖਿਆਲ ਰੱਖਣ, ਬਿਨਾਂ ਸ਼ਰਤਾਂ ਰਿਹਾ ਕਰਾ ਕੇ ਲਿਆਉਣ। ਭਾਨਾ ਕਿਹੜਾ ਆਪਦੇ ਘਰ ਵਾਸਤੇ ਲੜਦਾ ਸੀ, ਕਰੋੜਾਂ ਰੁਪਈਆ ਪਵਾ ਗਿਆ। ਗੱਲਾਂ ਲੇਖ ਬਣਾਉਂਦੇ ਕਿ ਚੇਨੀ ਪੱਟੀ ਸਕਾਰਪੀਓ ਤੇ। ਇਹਨੂੰ ਸ਼ਰਮ ਨਹੀਂ ਆਉਂਦੀ ਬੁੱਚੜ ਨੂੰ? ਮੁਸਲਮਾਨਾਂ ਦੇ ਰਾਜ ਚ, ਮੁਸਲ ਔਰੰਗਜ਼ੇਬ ਦੇ ਰਾਜ ਚ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਇਹ ਬਾਨਵਿਆਂ ਚੋਂ ਕੋਈ ਹਾਅ ਦਾ ਨਾਅਰਾ ਵੀ ਨਹੀਂ ਮਾਰਦਾ। ਹਿੰਜੜਿਆਂ ਦੀ ਸਰਕਾਰ ਹੈ, ਮਰਦ ਹਾਅ ਦਾ ਨਾਅਰਾ ਮਾਰਦੇ ਹੁੰਦੇ ਨੇ। ਮੈਨੂੰ ਸਿੱਟ ਦੋ, ਮਰਵਾ ਦੋ, ਗੋਲੀ ਮਰਵਾ ਦੋ, ਮੈਂ ਨਹੀਂ ਚੁੱਪ ਕਰਦਾ, ਨਾ ਭਾਨਾ ਵੀ ਡਰਨਾ। ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ। ਸੋ ਆਪਾਂ ਨੂੰ ਡਟ ਕੇ ਭਾਨੇ ਦਾ ਸਾਥ ਦੇਣਾ ਚਾਹੀਦਾ, ਭਾਨੇ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਜਿੰਨਾ ਛੇਤੀ ਆਪਾਂ ਗਰਮ ਰਹਾਂਗੇ, ਹੁਣ ਆਪਾਂ ਬਹਿ ਕੇ ਬੋਲਦੇ ਨਹੀਂ। ਅੰਮ੍ਰਿਤਪਾਲ ਵੇਲੇ ਚੁੱਪ ਕਰਕੇ ਬਾਈ ਦੀਪ ਸਿੱਧੂ ਰੋਂਦਾ ਰਿਹਾ, ਸੁਣਿਆ ਨਹੀਂ। ਜੇ ਬਾਈ ਸਿੱਧੂ ਵੇਲੇ ਉਹਦੀ ਗੱਲ ਸੁਣੀ ਹੁੰਦੀ ਯਾਰ। ਹੁਣ ਮੈਨੂੰ ਦੱਸੋ, ਹੱਥ ਖੜੇ ਕਰਕੇ ਦੀਪ ਸਿੱਧੂ ਗੱਦਾਰ ਸੀ ਕਿ ਯੋਧਾ ਸੀ? ਯੋਧਾ ਸੀ, ਯੋਧਾ ਸੀ, ਹਜ਼ਾਰ ਦੀਪ ਜਗਾ ਗਿਆ। ਸੋ ਮੈਂ ਮਾਫੀ ਚਾਹਣਾ, ਮੈਥੋਂ ਭਾਵੁਕ ਹੋ ਕੇ ਸੱਚ ਬੋਲਿਆ ਜਾਂਦਾ, ਕਿਉਂਕਿ ਮੈਨੂੰ ਲੱਖਾਂ ਫੋਨ ਆਏ ਸੀ। ਮੈਂ ਸਾਰੀ ਸਿੱਖ ਸੰਗਤ ਨੂੰ ਜੋ ਮੇਰੇ ਨਾਲ ਵਾਅਦੇ ਕਰਕੇ ਆਏ ਸੀ, ਸਾਡੇ ਬੰਦੀ ਸਿੰਘ ਰਿਹਾ ਕਰੋ ਸਤਾਈ ਸਤਾਈ ਸਾਲਾਂ ਤੋਂ ਸਾਡੇ ਬਾਈ, ਮੈਂ ਪੂਰੀ ਟੀਮ ਨੂੰ ਭਾਨੇ ਸਿੱਧੂ ਦੀ ਲੱਖੇ ਨੂੰ ਕਹਿਣਾ ਹੈ ਸਪੈਸ਼ਲ ਵੀ ਬਾਈ ਖੁਦ ਖੁਦ ਮੋਨੋਰੇਟ ਕਰੋ ਇਹਨੂੰ, ਜਿੰਨੀ ਛੇਤੀ ਹੋਊਗੀ ਬਿਨਾਂ ਸ਼ਰਤਾਂ ਤੋਂ ਰਿਹਾ ਕਰਕੇ ਲਿਆਓ। ਮੈਂ ਕੋਈ ਬਿਨਾਂ ਸ਼ਰਤਾਂ ਤੋਂ ਰਿਹਾ ਨਹੀਂ ਹੋਇਆ ਭਰਾਵੋ।
ਮੈਨੂੰ ਪੁੱਛੋ ਆ ਕੇ, ਮੈਂ ਦੱਸੂ। ਮੇਰੇ ਤੇ ਚਾਰ ਹੋਰ ਪਏ ਨੇ, ਮੇਰੇ ਪਰਚੇ ਹਜੇ ਕੈਂਸਲ ਨਹੀਂ ਹੋਏ, ਮੈਂ ਤਰੀਕਾਂ ਭੁਗਤਣਾ, ਸੱਤ ਤਰੀਕਾਂ।
ਮੈਂ ਵੀ ਨਾਲ ਹੀ ਆ।
ਮੇਰੇ ਨਾਲ ਮਾਣ ਹੈ, ਆ ਬੈਠਾ ਪੁੱਛ ਲੋ, ਆ ਗੁਰਦੀਪ ਝਨੀਰ ਵਾਲਾ, ਉਹ ਪਟਵਾਰੀ, ਉਹ ਸੁੱਖੀ, ਉਹ ਕਾਸ਼ਦੀਪ ਹੋਰੇ, ਜਿੰਨੇ ਮੇਰੀ ਟੀਮ ਆਈ ਹੈ ਗੰਗਾ ਨਗਰ, ਰਾਜਸਥਾਨ, ਜਗਰਾਓ, ਮੇਰੇ ਕਹੇ ਤੋਂ, ਜੈਤੋ ਤੋਂ, ਮੈਂ ਨਾਂ ਨਹੀਂ ਲੈ ਸਕਦਾ ਕੱਲੇ ਕੱਲੇ ਬੰਦੇ ਦਾ। ਮੈਂ ਸਭ ਦਾ ਧੰਨਵਾਦੀ ਹਾਂ ਬਾਈ ਬਣ ਕੇ ਯਾਰ, ਕਿਉਂਕਿ ਇਹ ਸਾਂਝਾ ਕੰਮ ਹੈ। ਹੁਣ ਗੁੱਸਾ ਨਾ ਕਰਿਆ ਕਰੋ। ਮੈਂ ਇੱਕ ਆਪਣੀ ਟੀਮ ਦੇ ਨਾਂ ਤੇ, ਐਂਟੀ ਡਰੱਗ ਟਾਸਕ ਫੋਰਸ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਝਾੜੂ ਦਾ ਟੀਲਾ ਟੀਲਾ ਕਰ ਦਾਂਗੇ। ਮੈਨੂੰ ਨਾਰੇ ਜੇ ਵੀ ਲਾਉਣੇ ਆਉਂਦੇ ਯਾਰ। ਸੋ ਆਪਾਂ ਤਾਂ ਬੁਲਾਵਾਂਗੇ, ਬੋਲੇ ਸੋ ਨਿਹਾਲ, ਤੇ ਤੇ ਪੰਥ ਕੀ ਰਾਜ ਕਰੇਗਾ। ਬੋਲੇ। ਜਿਹੜੇ ਮੈਨੂੰ ਕਹਿੰਦੇ ਤੇਰੀ ਸਟੇਜ ਤੋਂ ਅੰਮ੍ਰਿਤਪਾਲ ਦੀ ਗੱਲ ਨਹੀਂ ਹੋਈ, ਮੈਂ ਅੰਦਰ ਸੀ ਬਾਈ, ਸੌਰੀ, ਆਪਣੇ ਦਿਲ 'ਚ ਸਿੱਖੀ ਆ ਭਰਾਵੋ। ਸੋ ਹੁਣ ਮੈਂ ਨਹੀਂ ਬੋਲਦਾ, ਮਾਫੀ। ਸੋ ਬੋਲੇ ਸੋ ਨਿਹਾਲ।
ਧੰਨਵਾਦ ਪਰਵਿੰਦਰ ਸਿੰਘ। ਸਾਡੇ ਕੋਲੇ ਬੁਲਾਰੇ ਬਹੁਤ ਨੇ, ਬਹੁਤ ਤੋਂ ਅਸੀਂ ਮਾਫੀ ਮੰਗਦੇ ਹਾਂ। ਹੁਣ ਸਿਰਫ ਦੋ ਮਿੰਟ ਦੇ ਲਈ ਜਗਸੀਰ ਸਿੰਘ ਛੀਨੀਵਾਲ, ਪ੍ਰਧਾਨ ਕਾਦੀਆਂ ਯੂਨੀਅਨ। ਇਸ ਤੋਂ ਬਾਅਦ ਬਾਬਾ ਰਾਜਾ ਰਾਜ ਜੀ ਸਾਡੇ ਕੋਲ ਇੱਕ ਮਿੰਟ ਲਈ, ਉਹ ਕਾਕਾ ਕੋਟਲਾ, ਮੀਤ ਪ੍ਰਧਾਨ ਸਿੱਧੂਪੁਰ ਜਥੇਬੰਦੀ। ਉਸ ਤੋਂ ਬਾਅਦ ਬਾਈ ਸੁਖਵਿੰਦਰ ਪੀਪੀ ਦਾ ਇੱਕ ਮਿੰਟ ਲਈ ਉਹ, ਉਸ ਤੋਂ ਬਾਅਦ ਅਗਲੇ ਬੁਲਾਰੇ। ਹੁਣ ਬਾਈ ਜਗਸੀਰ ਸਿੰਘ ਛੀਨੀਵਾਲ ਇੱਕ ਮਿੰਟ ਦੇ ਲਈ। ਬਾਈ ਬਹਿ ਜਾਓ।
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਉਣ ਦੀ ਲੋੜ ਕਿਉਂ ਪਈ ਆ ਭਰਾਵੋ? ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਨਹੀਂ, ਦੇਸ਼ ਦੇ ਕੋਨੇ-ਕੋਨੇ ਤੋਂ ਜਿਹੜੇ ਪੰਜਾਬੀ ਬੈਠੇ ਉਹ ਅੱਜ ਇੱਥੇ ਪਹੁੰਚੇ ਆ। ਇਸ ਕਰਕੇ ਪਹੁੰਚੇ ਆ ਕਿ ਆ ਜਿਹੜਾ ਚੰਡੀਗੜ੍ਹ ਸਰਕਾਰ ਬਣਾ ਕੇ ਭੇਜੀ ਆ, ਜਿਹੜੇ ਕਹਿੰਦੇ ਪਿੰਡਾਂ 'ਚੋਂ ਚੱਲਾਂਗੇ, ਉਹ ਤਾਨਾਸ਼ਾਹੀ ਫਰਮਾਨ ਜਾਰੀ ਕਰਕੇ ਨੌਜਵਾਨਾਂ ਤੇ ਤਸ਼ੱਦਦ ਕਰ ਰਹੇ ਆ। ਤੁਸੀਂ ਪਹਿਲਾਂ ਰਾਜ ਦੇਖੇ ਹੋਣੇ ਆ, ਇਹਨਾਂ ਨੇ ਸਾਰਿਆਂ ਦੀਆਂ ਜਿਹੜੀਆਂ ਹੱਦਾਂ ਬੰਨਾਂ ਭਰਾਵੋ ਪਾਰ ਕਰੀਆਂ ਨੇ। ਆ ਮਨੁੱਖੀ ਅਧਿਕਾਰਾਂ ਦਾ ਜਿਹੜਾ ਕਤਲ ਤੇ ਘਾਣ ਹੋ ਰਿਹਾ ਪੰਜਾਬ ਦੇ ਵਿੱਚ, ਆ ਉੱਨੀ ਸੌ ਬਾਨਵੇਂ ਤਰਾਨਵੇਂ ਵਾਲੇ ਦੌਰ ਆ ਜਿਹੜੇ, ਉਹ ਆ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜੇ ਸਾਨੂੰ ਦਿਖਾਏ। ਅੱਜ ਅੱਜ ਪੰਜਾਬ ਦੇ ਹਾਲਾਤ ਇਹ ਹੈ, ਜੇ ਭਾਨੇ ਸਿੱਧੂ ਵਰਗੇ ਕੋਈ, ਇਹਨੇ ਮਾੜਾ ਕੀ ਕੀਤਾ ਸੀ ਪੰਜਾਬ ਦੀ ਪੰਜਾਬੀਅਤ ਦੀ ਆਵਾਜ਼ ਚੱਕੀ ਹੈ। ਆ ਜਿਹੜਾ ਮਾਫੀਆ ਦਾ ਲੱਕ ਤੋੜਿਆ ਗਿਆ, ਜਿਹੜਾ ਟਰੈਵਲ ਏਜੰਟ ਆ ਜਿਨ੍ਹਾਂ ਨੇ ਲੁੱਟਿਆ ਗਿਆ। ਮੈਂ ਕਿਸਾਨ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਪਤਾ ਹਜ਼ਾਰਾਂ ਏਜੰਟਾਂ ਦੇ ਕੋਲ
ਹੈਲੋ ਬਾਈ ਜੀ, ਸਟੇਜ ਹੁਣ ਕੀ ਕਰੀਏ?
ਤੈਨੂੰ ਬੋਲਣ ਹੀ ਨਹੀਂ ਬੁਲਾਇਆ ਨਹੀਂ ਹੋਏ।
ਸਾਰੇ ਆ ਕੇ ਬੰਦ ਹੋ ਗਈਆਂ। ਸਟੇਜ ਹਿੱਲਣ ਲੱਗ ਗਈ ਬਾਈ, ਸਟੇਜ ਖਾਲੀ ਕਰੋ ਜੀ। ਮਾਈਕ ਨਹੀਂ ਚੱਲ ਰਹੇ, ਉਹ ਲੈ ਗਿਆ ਬਾਈ, ਸਾਰੇ ਬੰਦ ਹੋ ਗਏ, ਤਾਰਾਂ ਲੈ ਗਈਆਂ ਯਾਰ, ਮਾਈਕ ਹੀ ਬੰਦ ਹੋ ਗਏ ਯਾਰ।
ਸੁੱਖ ਗੱਲ ਸੁਣੀ ਬਾਈ ਦੀ,
ਬਾਈ ਸਟੇਜ ਖਾਲੀ ਕਰੋ ਵੀਰੇ, ਸਟੇਜ ਖਾਲੀ ਕਰੋ ਭਰਾ। ਉਹ ਦੇਖੋ ਮਾਈਕ ਚਲਾ
ਸੁੱਖ ਬਾਈ ਦੀ ਗੱਲ ਸੁਣੀ।
ਬਾਈ ਜੀ, ਸਟੇਜ ਹੀ ਬੰਦ ਹੋ ਗਈ। ਹਾਂਜੀ, ਭੇਜ ਦਿਓ। ਹੈਲੋ ਹੈਲੋ ਬਾਈ, ਯਾਰ ਖਾਲੀ ਕਰੋ ਜੀ। ਉਹ ਦੇਖੋ ਤਾਰਾਂ ਹਿੱਲ ਜਾਂਦੀਆਂ ਵੀਰੇ। ਵਾਹਿਗੁਰੂ, ਸਟੇਜ ਸਾਰੇ ਵੀਰ ਆਪ ਹੀ ਉੱਠੋ, ਉੱਠੋ ਮੇਰੇ ਵੀਰ। ਹਾਂਜੀ
ਚਲੋ ਥੋੜੇ ਸਟੇਜ ਤੇ ਵਜਨ ਜ਼ਿਆਦੇ ਆ, ਆਪਾਂ ਜ਼ਿੰਮੇਵਾਰੀ ਸਮਝੀਏ ਯਾਰ, ਆਪਾਂ ਤਮਾਸ਼ਾ ਤੇ ਮੇਲਾ ਨਾ ਬਣਾਈਏ। ਆਪਾਂ ਦੁੱਖ ਦੀ ਘੜੀ ਦੇ ਵਿੱਚ ਆਏ ਆ ਤੇ ਉਵੇਂ ਹੀ ਹੋਣਾ ਗਾ। ਸੋ ਬਾਈ ਗੱਲ ਆ, ਜਿਹੜੇ ਅੱਜ ਦੇ ਹਾਲਾਤ ਮੈਂ ਗੱਲ ਕਰ ਰਿਹਾ ਸੀ, ਜਿਹੜਾ ਮਾਫੀਆ ਗਾ ਇਹਨਾਂ ਨੇ ਸਾਨੂੰ ਲੁੱਟਿਆ, ਜਿਹੜੇ ਟਰੈਵਲ ਏਜੰਟ ਹੈ।
ਬਾਈ, ਮੈਂ ਕਿਹਦੀ ਸੁਣਾ?
ਮੈਂ ਜਥੇਬੰਦੀ ਤੌਰ ਤੇ ਦੇਖਿਆ ਜ਼ਮੀਨਾਂ ਵਕਾਈਆਂ ਜੱਟਾਂ ਦੀਆਂ ਇਹਨਾਂ ਨੇ ਆ ਸਾਡੇ ਨੌਜਵਾਨ ਬਾਹਰ ਭੇਜਣ ਦੇ ਲਈ। ਸੋ ਆਹ ਭਾਨੇ ਨੇ ਮਾੜਾ ਕੀ ਕਰਿਆ ਸੀ ਜੇ ਨੌਜਵਾਨਾਂ ਦੇ ਪੈਸੇ ਦੱਬੇ ਹੋਏ, ਸਾਡੇ ਬਾਪੂਆਂ ਦੇ ਕਰਜ਼ੇ ਦੀ ਜਿਹੜੀ ਪੰਡ ਸਿਰ ਤੇ ਸੀ, ਉਹ ਪੈਸੇ ਵਾਪਸ ਕਰਾਉਣ ਦੇ ਲਈ ਬਈ ਭਾਨੇ ਸਿੱਧੂ ਆ ਕੇ ਅੱਗੇ ਆਏ।
ਤੇ ਤੇਰਾ ਪਿੰਡ ਅਸਬਾਲ ਅਸਬਾਲ
ਆਹ ਨਤੀਜਾ ਜਿਹੜਾ ਮਿਲਿਆ ਗਾ ਭਾਨੇ ਦਾ ਆ।
ਪਹਿਲਾਂ ਮੈਂ ਤਾਂ ਮਗਰੋਂ ਤੇਰੀ ਫੋਟੋ ਹੀ ਦੇਖੀ ਓਏ,
ਬਾਈ ਕਿਰਪਾ ਕਰਕੇ ਬਹਿ ਜਾਓ ਯਾਰ, ਬਹਿ ਜਾਓ।
ਬਹਿ ਜਾਓ ਵੀਰੇ, ਬਹਿ ਜਾਓ।
ਮੈਂ ਤਾਂ
ਆਹ ਨਤੀਜਾ
ਸੁਖਪਾਲ ਸਿੰਘ ਖਹਿਰਾ
ਮਗਰੋਂ ਦੇਖੀ ਫੋਟੋ ਵੀ
ਜਿਹੜਾ ਇਹਨਾਂ ਨੇ ਪਰਚਾ
ਦਸ
ਉਹ ਵੀ ਬੰਦਾ
ਦਰਜ ਕੀਤਾ ਗਾ, ਇੱਥੇ ਬਸ
ਮਿੰਟ ਤੱਕ ਆ ਰਹੇ ਆ, ਲੱਖੇ ਬਾਈ ਨੇ ਬੋਲਣਾ, ਬਹਿ ਜਾਓ।
ਹੋਰ ਮੈਂ ਤਾਂ ਦੱਸਿਆ ਹੀ ਨਹੀਂ।
ਨਹੀਂ ਗਈ। ਆ ਸਾਡੇ ਜਿਹੜੇ ਪਹਿਲਾਂ ਘਾਣ ਨੌਜਵਾਨੀ ਦੇ ਹੋਏ ਆ, ਨਸਲ ਕੁਸ਼ੀ ਕੀਤੀ ਆ ਸਮੇਂ ਸਮੇਂ ਦੇ ਹਾਕਮਾਂ ਨੇ, ਉਹੀ ਅੱਜ ਇਹਨਾਂ ਨੇ ਲੜ ਫੜਿਆ ਹੋਇਆਗਾ।
ਮੈਂ ਜਿੱਦੇ ਤੂੰ ਉੱਥੇ ਬੋਲੀ ਹੈ ਨਾ, ਮੈਂ ਯਾਰ ਬੰਦਾ ਦੇਖਿਆ ਲੱਗਦਾ। ਮੇਰੇ ਫੋਨ 'ਚ ਫੋਟੋ ਜੀ ਸੀ, ਮੈਂ ਕੇਐਫਸੀ 'ਚ ਵੀ ਇਹੀ ਸੀ। ਪਰ ਮੈਨੂੰ ਉੱਥੇ ਹੀ ਦੱਸ ਦਿੰਦਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਹੜੇ ਵੀਰੋ ਭਾਨੇ ਸਿੱਧੂ ਦੀ ਸੋਚ ਤੇ ਆਇਓ।
ਮਰਖਾਈ ਆਉਣਾ ਹੀ ਸੀ ਅੱਜ ਮੈਂ ਤੇ ਤੋਂ ਟੁੱਟੀ ਨਹੀਂ ਆਈ।